ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਹੈਗੀ, ਜਿਹੜੀ ਵੀਡੀਓ ਬਣਾਈ ਹੈ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਪੈ ਜਾਂਦੀ ਆ। ਮੋਬਾਈਲ ਨੰਬਰ ਬੋਲਿਓ ਬਾਈ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਤੇ ਨੇੜੇ ਦੇ ਪਿੰਡ ਆਪਾਂ ਨੂੰ ਕਿਹੜੇ ਰਹਿ ਜਾਂਦੇ ਬਾਈ?
ਨੇੜੇ ਵੀਰੇ ਆਪਾਂ ਨੂੰ ਤਪਾ ਸ਼ਹਿਰ ਵੀ ਚਾਰ ਕਿਲੋਮੀਟਰ ਪੈਂਦਾ ਤੇ ਸੁਖਪੁਰਾ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ ਦਵਿੰਦਰ।
ਹਾਂਜੀ ਵੀਰੇ। ਕੰਟੈਕਟ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਠੀਕ ਹੈ ਬਾਈ।
ਹਾਂਜੀ।
ਬਾਈ ਕਿਹੜਾ ਸੂਆ ਸੂਈ ਹੈ ਦਵਿੰਦਰ?
ਸੂਆ ਵੀਰੇ ਦੂਸਰਾ।
ਹੂੰ ਥਣ ਲੇਵੇ ਦੀ ਸਾਫ ਬਾਈ, ਫੁੱਲ ਵੀਡੀਓ ਚ ਬਾਈ ਨੇ ਧਾਰਾਂ ਮਾਰੀਆਂ, ਠੰਡੀ ਸੀਲ ਫੁੱਲ, ਬੱਚਾ ਇਹਦੇ ਮਗਰ ਆ ਗਿਆ ਬੱਚਾ।
ਹਾਂਜੀ ਵੀਰੇ।
ਸਾਹੀਵਾਲ ਬਰੀਡ ਆ ਬਾਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ। ਬਾਕੀ ਠੰਡੀ ਸੀਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਫੁੱਲ ਆ।
ਫੁੱਲ ਆ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਅੱਜ ਵੀਰੇ ਚੌਥਾ ਪੰਜਵਾਂ ਦਿਨ।
ਚੌਥਾ ਪੰਜਵਾਂ ਦਿਨ ਸੂਈ ਨੂੰ। ਕਿੰਨਾ ਬੋਲਾ ਹਾਜ਼ਰ ਆ ਬਾਈ?
ਇਸ ਵਕਤ ਪੰਦਰਾਂ ਲੀਟਰ ਤਿਆਰ ਆ ਵੀਰੇ।
ਠੀਕ ਆ ਬਾਈ।
ਹਾਂਜੀ ਵੀਰੇ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਬਾਈ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂ,
ਦੁੱਧ ਹੋਊਗਾ ਬਾਈ ਗਾੜਾ ਹੋਊਗਾ, ਗਰਮੀ ਬਿਲਕੁਲ ਨਹੀਂ ਮੰਨਣੀ।
ਪੂਰਾ ਪੂਰਾ ਬਾਈ।
ਲੈ ਧਾਰਾਂ ਮਾਰੀਆਂ ਥੋੜੀਆਂ ਜਿਹੀਆਂ ਬਾਈ ਨੇ, ਦੁੱਧ ਦੇਖੋ ਕਰਿਆ ਕਿ ਨਹੀਂ ਬਾਈ, ਮੋਟੀ ਮੋਟੀ ਚਵਾਈ ਲੱਗੀ ਹੋਈ ਕਰਮ।
ਹਾਂਜੀ ਹਾਂਜੀ ਵੀਰੇ। ਮੱਝ ਹੀ ਆ ਬਸ ਬਾਈ ਇੱਕ ਤਰ੍ਹਾਂ ਦੀ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਵੈੜ ਆਵੇ ਪਸੰਦ ਤਾਂ ਕੰਟੈਕਟ ਜ਼ਰੂਰ ਕਰਿਓ ਜੀ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।